ਤਿੰਨ ਕਮੇਟੀਆਂ ਪਿੱਛੇ ਅਸੀਂ ਬਣਾਈਆਂ ਸੀ ਉਹ ਟੈਕਸਟਾਈਲ ਨਾਲ ਰਿਲੇਟਡ ਸੀ ਇੱਕ ਸਪਿਨਿੰਗ ਤੇ ਵੀਵਿੰਗ ਇੱਕ ਡਾਈੰਗ ਐਂਡ ਫਿਨਿਸ਼ਿੰਗ ਤੇ ਤੀਜੀ ਅਪਰਲ ਦੀ ਅੱਜ ਅਸੀਂ ਉਹ ਸਿਲਸਿਲੇ 'ਚ 6 ਕਮੇਟੀਆਂ ਦੀ ਅਨਾਉਂਸਮੈਂਟ ਹੋਰ ਕਰਨ ਜਾ ਰਹੇ ਹਾਂ ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੈਦਰ ਗੁੱਡਸ ਐਵੇ 'ਚ 12 ਮੈਂਬਰ ਹੈਗੇ ਜਿਹੜੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ ਉਹ ਰਜੇਸ਼ ਖਰਬੱਦਾ ਜੀ ਹੈਗੇ ਨਿਮਿਆ ਸਪੋਰਟ ਜਿਲਧਰ ਤੋਂ ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੰਦਾ। ਉਸ ਤੋਂ ਬਾਅਦ ਹੈਂਡ ਟੂਲਸ ਦੀ ਇੱਕ ਕਮੇਟੀ ਬਣਾਈ ਗਿਆ ਸੀ ਮਸ਼ੀਨ ਐਂਡ ਹੈਂਡ ਟੂਲਸ ਦੀ। ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਇਆ ਉਹ ਅਸ਼ੋਨੀ ਕੁਮਾਰ ਹੈ ਉਹ ਪ੍ਰੈਜ਼ੀਡੈਂਟ ਵੀ ਰਹੇ ਐ ਐਫ ਆਈਓ ਦੇ ਇੰਡੀਆ ਦੇ ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਐ ਔਰ ਵਿਕਟਰ ਫੋਰਜਿੰਗ ਜੰਨਾ ਦੀ ਕੰਪਨੀ ਐ ਜਲੰਧਰ ਤੋਂ ਉਹਨਾਂ ਨੂੰ ਚੇਅਰਮੈਨ ਬਣਾਇਆ ਤੇ ਜਿਹੜੀ ਕਮੇਟੀ ਐ ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ ਉਹਦੇ ਵਿੱਚ ਐਲਟੀ ਫੂਡਸ ਦੇ ਦਾਵਤ ਰਾਈਸ ਦਾਵਤ ਦੇ ਨਾਮ ਤੋਂ ਯਾਦਾ ਮਸ਼ਹੂਰ ਆ ਪੂਰਾ ਬ੍ਰਾਂਡ ਇਹ ਆਪਣੇ ਸਰ ਤੋਂ ਹੈਗੇ ਅਸ਼ੋਕ अरोड़ा ਉਹਨਾਂ ਨੂੰ ਚੇਅਰਮੈਨ ਐਸ ਕਮੇਟੀ ਦਾ ਬਣਾਇਆ ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹਸਪੀਟੈਲਿਟੀ ਹੈ ਐਸੇ ਇੱਕ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ ਪੰਜਾਬ ਦਾ ਗੁਰੂਆਂ ਦੀ ਨਗਰੀ ਤੋਂ ਚੱਲੂ ਹੁੰਦਾ ਹੈ ਇਨਾਂ ਦੇ ਬੈਸਟ ਵੈਸਟਰਨ ਹੋਟਲਸ ਹੈਗੇ ਉੱਥੇ ਔਰ ਹੋਰ ਵੀ ਕਾਫੀ ਇਨਦਾ ਦਾ ਇੰਟਰਸਟ ਹੈ ਟੂਰਿਜ਼ਮ ਤੇ ਹਸਪਿਟੈਲਿਟੀ 'ਚ ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਬਣਾਇਆ ਚੇਅਰਮੈਨ ਨੈਕਸਟ ਹੈਵੀ ਮਸ਼ੀਨਰੀ ਹੈ ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ ਇਹਦੇ ਵਿੱਚ ਇੰਟਰਨੈਸ਼ਨਲ ਟਰੈਕਟਰਜ਼ ਲਿਮਟਿਡ ਉਸੇ ਹਿਆਰਪੁਰ ਸਨਾਲੀਕਾ ਜਿਹੜਾ ਤੁਸੀਂ ਬ੍ਰੈਂਡ ਨੇਮ ਤੋਂ ਮਸ਼ਹੂਰ ਹੋਗੇ ਏ ਐਸ ਮਿੱਤਲ ਲੈ ਕੇ ਉਹਨਾਂ ਦੇ ਐਮ ਡੀ ਉਹਨਾਂ ਨੂੰ ਅਸੀਂ ਚੇਅਰਮੈਨ ਐਸ ਕਮੇਟੀ ਦਾ ਬਣਾਇਆ ਕਿਹੜੀ ਅੱਜ ਦੀ ਲਾਸਟ ਕਮੇਟੀ ਹੈ ਉਹ ਹੈਗੀ ਫਰਨੀਚਰ ਐਂਡ ਪਲਾਈ ਇੰਡਸਟਰੀ ਉਹਦੇ ਵਿੱਚ ਵਰਗੋ ਪੈਨਲਜ਼ ਐ ਵੀ ਹਿਆਰਪੁਰ ਦੀ ਕੰਪਨੀ ਹੈ ਤੇ ਨਰੀਸ਼ तिवारी ਜੀ ਹੈਗੇ ਇਹਨਾਂ ਨੂੰ ਅਸੀਂ ਚੇਅਰਮੈਨ ਬਨਾਇਆ ਇਹ ਕਮੇਟੀਆਂ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਲੇ ਔਰ ਇਹਨਾਂ ਨੂੰ ਅਸੀਂ ਫਰਦਰ ਕਿਸ ਤਰ੍ਹਾਂ ਹੈਲਪ ਕਰ ਸਕਦੇ ਆ ਕਿ ਇਹ ਇੰਡਸਟਰੀ ਹੋਰ ਗਰੋ ਕਰੇ ਔਰ ਨਵੇਂ ਇਨਵੈਸਟਰ ਵੀ ਐਸ ਇੰਡਸਟਰੀ ਵਿੱਚ ਸਾਡੇ ਸੂਬੇ ਚ ਆਣ ਹਰ ਕਮੇਟੀ ਦੇ ਨਾਲ ADC will act as member secretary ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ADC ਉਹਨਾਂ ਨਾਲ ਲਗਾਏ ਆ ਜਲੰਧਰ ਤੇ ਆ ਤਾਂ ADC ਜਲੰਧਰ ਲਗਾਏ ਆ ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗ ਚ ਔਰ ਜਿਹੜੇ ਮਿਨਟਸ ਆ ਉਹ ਡਰਾਫਟ ਕਰਨਗੇ ਉਹ ਇਸਾਈ ਕਮੇਟੀ ਜਿੰਨੀਆਂ ਹੈਗੀਆਂ ਇਹ 6 ਅੱਜ ਦੀਆਂ ਤੇ ਤਿੰਨ ਪਹਿਲਾਂ 9 ਹੋ ਗਈਆਂ 15 ਕਮੇਟੀਆਂ ਹੋਰ ਆ ਉਹ ਵੀ ਅੰਡਰ ਪ੍ਰੋਸੈਸ ਐ ਡਰਾਫਟਿੰਗ ਦੇ ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕੀਤਾ ਚੇਅਰਮੈਨਾਂ ਨੂੰ ਵੀ ਮੈਂਬਰਸ ਨੂੰ ਵੀ ਕਿ 1 ਅਕਤੂਬਰ ਤੱਕ ਸਾਨੂੰ ਇਹਨਾਂ ਵਾਲੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਐ ਸਾਨੂੰ ਦੇ ਦਿੱਤੇ ਜਾਣ ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਨਕੋਰਪੋਰੇਟ ਕਰਕੇ ਇਹਨਾਂ ਨੂੰ ਪਾਲਿਸੀ ਚ ਲੈ ਕੇ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਹੈਲਪ ਕਰ ਸਕੀਏ ਔਰ ਸਾਡਾ ਇਹੀ ਉਪਰਾਲਾ ਹੈ ਕਿਉਂਕਿ ਹਰ ਸੈਕਟਰ ਦਾ ਆਪਣਾ ਪ੍ਰੋਬਲਮਸ ਹੁੰਦੇ ਹਰ ਇਸ਼ੂਸ ਅੱਗੇ ਕੀ ਹੁੰਦਾ ਸੀ ਇੱਕ ਬਣ ਜਾਂਦੀ ਸੀਗੀ ਕਿਸੇ ਨੂੰ ਸੁਣਤ ਕਰਦੀ ਸੀ ਪਾਲਸੀ ਕਿਸੇ ਨੂੰ ਨਹੀਂ ਕਰਦੀ ਸੀ ਔਰ ਇਹ ਸਾਰਾ ਜਿਹੜਾ ਉਪਰਾਲਾ ਇਹ ਸਾਡੇ ਮਾਨਯੋਗ ਨੈਸ਼ਨਲ ਕਮਿਸ਼ਨਰ ਕੇਜਨੀ왈 ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਇਹ ਉਹਨਾਂ ਦੀਆਂ ਇਹ ਜੋ ਵੀ ਕਮੇਟੀ ਬਣਾਈਆਂ ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਸ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਹੈਸ਼ਟੈਗ ਕੋਈ ਕਿਸੇ ਭਰਾ ਦਾ ਸਵਾਲ ਹੈ ਜਿਹੜੇ ਜੀ